ਤੋਂ ਇੱਥੇ ਆ ਕੇ ਆਪਣੀ ਇਨਵੈਸਟਮੈਂਟਾਂ ਕੀਤੀਆਂ ਨੇ। ਠੀਕ ਹੈ ਜੀ, ਇਹ ਸਾਡੀ ਇੱਕ ਤਰਾਸਦੀ ਆ ਵੀ ਅਸੀਂ ਉੱਥੋਂ ਆ ਕੇ ਇੱਥੇ ਆ ਕੇ ਇਨਵੈਸਟਮੈਂਟ ਕੀਤੀਆਂ। ਮੋਸਟਲੀ ਜਿੰਨੇ ਅਸੀਂ ਬੈਠੇ ਆ ਇੱਥੇ ਬਿਜ਼ਨਸ ਕਰ ਰਹੇ 20-20 ਸਾਲ ਤੋਂ ਕਰ ਰਹੇ ਨੇ, ਆਪਣੀ ਇਨਵੈਸਟਮੈਂਟ ਕਰਦੇ, ਗਾਂਹ ਦੀਆਂ ਪਲੈਨਿੰਗਾਂ ਕਰ ਰਹੇ।
ਕਦੋਂ ਕਦੋਂ ਆ ਗਏ ਸੀ ਇੱਥੇ?
ਮੈਂ ਜੀ ਇੱਥੇ 2004 ਤੋਂ ਆਇਆ।
ਬਸ ਫਿਰ ਉਹ 4 ਤੋਂ 22 ਤੱਕ ਜਿਹੜੇ ਸੀ ਨਾ, ਇਹ ਉਹਨਾਂ ਕਰਕੇ ਆਏ ਹੋ ਤੁਸੀਂ।
ਜੀ, ਤੇ
ਹੁਣ ਦੇਖ ਲਓ, 3 ਸਾਲਾਂ ਚ ਅਸੀਂ ਤੁਹਾਨੂੰ ਵਾਪਸ ਲੈਣ ਆ ਗਏ।
ਮੈਂ ਉਹੀ ਗੱਲ ਕਰਨ ਲੱਗਾ ਜੀ ਤੁਹਾਡੇ ਨਾਲ।
ਹਾਂ, ਇੰਨਾ ਫਰਕ ਹੈ।
ਮੇਰੀ ਅਗਲੀ ਪਲੈਨਿੰਗ ਇਹ ਹੈਗੀ ਆ ਜੀ, ਮੇਰੀ ਅਗਲੀ ਪਲੈਨਿੰਗ ਕੋਈ ਛੋਟੀ, ਪਰ ਮੇਰਾ ਸੈਕਿੰਡ ਸਟੈਪ ਇਹ ਵੀ ਸੋਚ ਰਿਹਾ ਮੈਂ ਪੰਜਾਬ ਦੇ ਵਿੱਚ ਕੋਈ ਆਪਣੀ ਇਨਵੈਸਟਮੈਂਟ ਕਰਾਂ। ਤੁਸੀਂ ਅੱਜ ਆਏ ਹੋ, ਤੁਸੀਂ ਅੱਜ ਕਿੱਥੇ ਮਲਟੀਨੈਸ਼ਨਲ ਕੰਪਨੀ ਨੂੰ ਇਨਵਾਈਟ ਕਰਨ ਲਈ ਆਏ। ਇਨ ਕੇਸ ਮੰਨ ਲਓ ਅਸੀਂ, ਕਿਉਂਕਿ ਅਸੀਂ ਮਲਟੀਨੈਸ਼ਨਲ ਕੰਪਨੀ ਤਾਂ ਅਸੀਂ ਅੱਜ ਸਟੈਂਡ ਨਹੀਂ ਕਰ ਸਕਦੇ। ਮੰਨ ਲਓ ਸਾਡੇ ਇੱਕ ਮਿਡਲ ਲੈਵਲ ਦੇ ਬਿਜ਼ਨਸ ਹੋਣਗੇ, ਕਿ ਸਾਨੂੰ ਮਿਡਲ ਲੈਵਲ ਦੇ ਬਿਜ਼ਨਸ ਨੂੰ ਵੀ ਉੱਥੇ ਕੋਈ ਸਾਨੂੰ ਸਕੋਪ ਹੋਵੇਗਾ ਜਾਂ ਨਹੀਂ, ਵੀ ਸਾਡਾ ਬਸ ਉਹ ਖਾਲੀ ਮਲਟੀਨੈਸ਼ਨਲ ਕੰਪਨੀ ਨਹੀਂ ਹੋਏਗਾ?
ਨਹੀਂ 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 ਨਹੀਂ, ਅਸੀਂ ਨਾਲ ਸਭ ਤੋਂ ਪਹਿਲਾਂ ਅਸੀਂ ਉੱਥੇ ਵੀ ਪੂਨਾ, ਗੁੜਗਾਉਂ, ਜਲੰਧਰ, ਅੰਮ੍ਰਿਤਸਰ, ਬਠਿੰਡਾ, ਮੋਹਾਲੀ, ਸਾਰੇ ਉੱਥੇ ਵੀ ਇਸ ਤਰ੍ਹਾਂ ਮਿਲ ਕੇ ਆਏ ਆ ਜਿਹੜੇ ਆਪਣੇ ਨੇ ਘਰੇ।
ਹਾਂਜੀ ਹਾਂਜੀ ਜੀ ਜੀ
ਪਹਿਲਾਂ ਤਾਂ ਜਿਹੜੇ ਘਰੇ ਨੇ ਆਪਣੇ, ਉਹਨਾਂ ਨੂੰ ਤਾਂ ਸੰਭਾਲੀਏ ਨਾ, ਬਾਹਰਲਿਆਂ ਨੂੰ ਤਾਂ ਬਾਅਦ 'ਚ ਸੱਦਾ ਦੇਵਾਂਗੇ, ਘਰ ਵਾਲਿਆਂ ਨੂੰ ਤਾਂ ਸੰਭਾਲੀਏ ਪਹਿਲਾਂ।
ਜੀ ਜੀ ਜੀ
MSME ਕਹਿੰਦੇ ਆ ਉਹਨੂੰ, ਛੋਟੇ ਬਿਜ਼ਨਸਾਂ ਨੂੰ। MSME ਦੀ ਕੈਪੀਟਲ ਹੈ ਪੰਜਾਬ।
ਜੀ ਜੀ ਜੀ
ਲੁਧਿਆਣੇ ਦੇ ਹਰ ਘਰ 'ਚ ਥੱਲੇ ਰਿਹਾਇਸ਼ ਹੈ, ਉੱਪਰ ਫੈਕਟਰੀ ਹੈ, ਨਟ ਬਣਦੇ ਨੇ, ਕਿਤੇ ਸਾਈਕਲ ਦਾ ਚੱਕਾ ਬਣਦਾ ਹੈ, ਕਿਤੇ ਕਿਤੇ ਮੋਟਰਸਾਈਕਲ ਦਾ ਪਾਰਟ ਬਣਦੇ ਨੇ।
ਜੀ
ਤੁਸੀਂ ਨਾਭਾ, ਬਾਗੜੀਆਂ, ਤੁਸੀਂ ਅਮਲੋਹ, ਮੰਡੀ ਗੋਬਿੰਦਗੜ੍ਹ, ਇਹ ਉਹ ਕੰਬਾਈਨਾਂ, ਟਰੈਕਟਰਾਂ ਦੇ ਪਾਰਟ ਬਣਦੇ ਨੇ।
ਭਾਜੀ ਭਾਜੀ, ਭਾਦਸੋਂ ਦਾ ਨਾਮ ਵੀ ਲਓ ਜੀ, ਕਰਤਾਰ ਕੰਬਾਈਨ ਜੀ।
ਹਰ ਘਰ 'ਚ ਚਾਬੀ ਹੈ। ਭਾਦਸੋਂ ਆ ਗਿਆ ਵਿੱਚ। ਹਾਂਜੀ, ਤੋਂ ਮਤਲਬ ਉੱਥੇ ਟਰੈਕਟਰ ਤੇ ਕੰਬਾਈਨਾਂ ਬਣਦੇ ਨੇ, ਹਰ ਘਰ 'ਚ ਛੋਟੀ ਛੋਟੀਆਂ ਫੈਕਟਰੀਆਂ ਨੇ। MSME, MSME ਤੋਂ ਬਿਨਾਂ ਵੱਡੀ ਕੰਪਨੀ ਵੀ ਨਹੀਂ ਕਾਮਯਾਬ ਹੋ ਸਕਦੀ, ਕਿਉਂਕਿ ਉਹ ਕੰਪਨੀ ਆਊਟਸੋਰਸਿੰਗ ਕਰਾਊਗੀ ਕਿਤੋਂ ਨਾ ਕਿਤੋਂ, ਪਾਰਟਸ ਕਿਤੋਂ ਹੋਰ ਲੈਣੇ ਪੈਣਗੇ।
ਜੀ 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 ਜੀ
ਇਸ ਕੰਮ ਵਾਸਤੇ ਦੇਖੋ, ਇਹਨਾਂ ਕੋਲੇ ਹੁੰਡਈ ਹੈ, ਇਹਨਾਂ ਕੋਲੇ ਕੀ ਹੈ, ਇਹਨਾਂ ਕੋਲੇ ਵੱਡੀਆਂ ਕੰਪਨੀਆਂ ਨੇ ਕਾਰਾਂ ਦੀਆਂ, ਪਰ ਸਾਰੀਆਂ ਚੀਜ਼ਾਂ ਤਾਂ ਇੱਥੇ ਨਹੀਂ ਬਣਾਉਂਦੇ ਨਾ, ਅਸੈਂਬਲਿੰਗ ਤਾਂ ਚੇਨਈ ਕਰਦੇ ਨੇ ਨਾ, ਪਰ ਉਹ ਸਮਾਨ ਜਿਹੜਾ ਬਹੁਤ ਸਾਰਾ ਸਮਾਨ ਉਹ ਪੰਜਾਬ 'ਚ ਬਣਦਾ ਹੈ।
ਜੀ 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 ਜੀ
ਪੰਜਾਬ ਕੋਲੇ ਹੀਰੋ ਹੋਂਡਾ ਹੈ, ਪੰਜਾਬ ਕੋਲੇ ਏਵਨ ਸਾਈਕਲ ਹੈ, ਹੀਰੋ ਸਾਈਕਲ ਹੈ, ਪੰਜਾਬ ਕੋਲੇ ਸੋਨਾਲੀਕਾ ਟਰੈਕਟਰ ਹੈ, ਉਹਨਾਂ ਦੀ ਜਾਪਾਨ ਦੀ ਕੰਪਨੀ ਨਾਲ ਟਾਈ ਅਪ ਹੈ।
ਹਾਂਜੀ
ਜਾਪਾਨ 'ਚ ਯੈਨਮਾਰ ਕੰਪਨੀ ਹੈ, ਉਹਨੂੰ ਮਿਲ ਕੇ ਆਏ ਸੀ। 30% ਸੋਨਾਲੀਕਾ ਜਿਹੜਾ ਹੁਸ਼ਿਆਰਪੁਰ ਬਣਦਾ ਹੈ, ਉਹ ਉਹਨਾਂ ਨਾਲ ਟਾਈ ਅਪ ਉਹਨਾਂ ਦਾ। ਪੰਜਾਬ ਕੋਲੇ ਦਸ਼ਮੇਸ਼ ਕੰਬਾਈਨ ਹੈ, ਪੰਜਾਬ ਕੋਲੇ ਆਪਣਾ ਸਵਰਾਜ ਟਰੈਕਟਰ ਹੈ, ਸਕਾਟ ਟਰੈਕਟਰ ਹੈ, ਮਹਿੰਦਰਾ ਟਰੈਕਟਰ ਹੈ, ਪ੍ਰੀਤ ਟਰੈਕਟਰ ਹੈ, ਪ੍ਰੀਤ ਕੰਬਾਈਨਸ।
ਜੀ ਜੀ ਜੀ
ਸਾਡੇ ਕੋਲੇ ਖੇਤੀ ਦੇ ਸਮਾਨ ਵਾਸਤੇ ਸਾਰਾ ਕੁਝ ਹੈ।
ਕਰਤਾਰ ਕੰਬਾਈਨ ਨਹੀਂ ਲੈਤੇ ਜੀ।
ਜੀ
ਸੋ ਮੇਰਾ ਮਤਲਬ ਇਹ ਹੈ ਕਿ ਅਸੀਂ ਤੁਹਾਨੂੰ ਤੁਹਾਡੀ ਕੀਮਤ ਤੇ ਨਹੀਂ ਲੈ ਕੇ ਜਾ ਰਹੇ ਉਹਨਾਂ ਨੂੰ।
ਜੀ
ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਮਿਲਣ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਰੱਖਿਆ ਕਿ ਪਹਿਲਾਂ ਤੁਹਾਨੂੰ ਮਿਲੀਏ ਤੇ ਪਤਾ ਕਰੀਏ ਵੀ ਇੱਥੇ, ਕਿਉਂਕਿ ਜਿਵੇਂ ਉਹਨਾਂ ਨੇ ਕਿਹਾ ਕਿ ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਜ਼ਾਰ, ਜੇ ਤੁਸੀਂ ਚਲੇ ਜਾਓਗੇ ਮਗਰ ਹੀ ਆਉਣਗੇ ਫਿਰ ਇਹ।
ਜੀ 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 ਜੀ। ਦੇਖੋ ਜੀ।